ਅੱਜ ਮਨ ਬਹੁਤ ਖੁਸ਼ ਆ ਤੇ ਅੱਜ ਸਾਹ ਆ ਗਿਆ ਅੱਜ ਬਹੁਤ ਆਨੰਦ ਆ ਕਿਉਂਕਿ ਭਾਨਾ ਸਿੱਧੂ ਗ੍ਰਿਫਤਾਰ ਹੋ ਗਿਆ ਲੁਧਿਆਣੇ ਦੇ ਵਿੱਚ ਇੱਕ ਕੇਸ ਦੇ ਵਿੱਚ 10000 ਰੁਪਇਆ ਰਿਸ਼ਵਤ ਜਾਂ ਬਲੈਕਮੇਲਿੰਗ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ ਔਰ ਇੱਕ ਖੁਸ਼ੀ ਔਰ ਇੱਕ ਆਨੰਦ ਔਰ ਇੱਕ ਖੇੜਾ ਮੈਨੂੰ ਨਹੀਂ ਇਹ ਖੇੜਾ ਅੱਜ ਸਰਕਾਰ ਦੇ ਮੱਥੇ ਤੇ ਐ ਅੱਜ ਪ੍ਰਸ਼ਾਸਨ ਦੇ ਮੱਥੇ ਤੇ ਐ ਕਿਉਂਕਿ ਲੋਕਾਂ ਕੋਲੋਂ ਪੈਸੇ ਦਿਵਾਉਣ ਦਾ ਕੰਮ ਠੱਗੀਆਂ ਮਾਰੇ ਕੋਈ ਤੇ ਜੋ ਠੱਗੀ ਦਾ ਹੱਲ ਕੇਵਲ ਸਰਕਾਰ ਜਾਂ ਪ੍ਰਸ਼ਾਸਨ ਜਾਂ ਪੁਲਿਸ ਕਰਵਾ ਸਕਦੀ ਹੈ ਕਿਸੇ ਬੰਦੇ ਦੇ ਹੱਥ ਵਿੱਚ ਉਹ ਕੰਮ ਨਹੀਂ ਹੋਣਾ ਚਾਹੀਦਾ ਉਹ ਸਰਕਾਰਾਂ ਦੇ ਕੰਮ ਪਾਣਾ ਸਿੱਧੂ ਕਰ ਰਿਹਾ ਸੀ ਤੇ ਅੱਜ ਸਰਕਾਰ ਖੁਸ਼ੀ ਹੋਏਗੀ ਪੁਲਿਸ ਪ੍ਰਸ਼ਾਸਨ ਵੀ ਖੁਸ਼ ਹੋਏਗਾ ਵੀ ਸਾਦਾ ਕੰਮ ਖਾਤੇ ਕਰਦਾ ਸੀ ਤੇ ਹੁਣ ਉਸ ਤੋਂ ਬਾਅਦ ਉਹ ਲੋਕ ਖੁਸ਼ ਹੋਣਗੇ ਜਿਨ੍ਹਾਂ ਨੇ ਲੱਖਾਂ ਰੁਪਈਆ ਪੰਜਾਬ ਦੇ ਉਹਨਾਂ ਭਾਨਾ ਭਰਾਵਾਂ ਦਾ ਕਿਸੇ ਨੇ 10 ਲੱਖ ਕਿਸੇ ਨੇ 20 ਲੱਖ ਕਿਸੇ ਨੇ 50 ਲੱਖ ਕਿਸੇ ਦਾ 70 ਹਜ਼ਾਰ ਕੋਈ 50 ਹਜ਼ਾਰ ਜਿਨ੍ਹਾਂ ਨੇ ਗਰੀਬਾਂ ਦਾ ਲਹੂ ਚੂਸਿਆ ਹੋਇਆ ਤੇ ਉਹਨਾਂ ਨੂੰ ਹੁਣ ਚੈਨ ਆ ਗਿਆ ਹੋਵੇਗਾ ਕਿਉਂਕਿ ਹੁਣ ਜਿਹੜਾ ਕਿਸੇ ਨੇ ਭਾਨੇ ਨੇ ਉਹਨਾਂ ਨੂੰ ਕਾਲ ਕਰਨੀ ਕਿਉਂਕਿ ਭਾਨਾ ਦਾ ਪੁਲਿਸ ਨੇ ਅਰੈਸਟ ਕਰਕੇ ਹੁਣ ਜੇਲ੍ਹ ਭੇਜ ਦੇਣਾ ਪਰ ਇਹ ਕਾਰਵਾ ਇਦਾਂ ਰੁਕਣ ਵਾਲਾ ਨਹੀਂ ਹੁੰਦਾ ਮੈਂ ਇਸ ਗੱਲ ਤੇ ਦੁਖੀ ਆ ਚਿੰਤਾ ਤਾਂ ਵੀ ਲੋਕ ਜਦੋਂ ਭਾਨੇ ਦੇ ਘਰੇ ਲਾ 100 200 ਗੱਡੀ ਖੜੀ ਹੁੰਦੀ ਸੀ ਉਸ ਵੇਲੇ ਜਦੋਂ ਭਾਨੇ ਨੂੰ ਫੋਨ ਕਰਾਣਾ ਬਾਈ ਸਾਡੇ ਪੈਸੇ ਤੇ ਸਾਡਾ ਫਲਾਣਾ ਤੇ ਅੱਜ ਲੁਧਿਆਣੇ ਵਰਤਮਾਨ ਚੌਂਦ ਵਿੱਚ ਵੀ ਮੈਨੂੰ ਲੱਗਦਾ ਵੀ ਸ਼ਾਇਦ ਭਾਨੇ ਨੂੰ ਤੁਹਾਡੀ ਲੋੜ ਹੈ ਉਦੋਂ ਸਾਡੀ ਜ਼ਰੂਰਤ ਸੀ ਤੇ ਅਸੀਂ ਘਰ ਦੀ ਹੀਰਾ ਕੱਟ ਕੇ ਪਹੁੰਚਦੇ ਸੀ ਅੱਜ ਉਸ ਭਰਾ ਨੂੰ ਜਰੂਰਤ ਹੈ ਦੇਖਦੇ ਆ ਕਿੰਨੇ ਕ ਬੰਦੇ ਜਾ ਸਕਦੇ ਕਿੰਨੇ ਕ ਪਹੁੰਚ ਸਕਦੇ ਕੌਣ ਉਹਦੀ ਮਦਦ ਕਰ ਸਕਦਾ ਕੀ ਉਹਨਾਂ ਦਾ ਮੈਂ ਇੱਕ ਵੀਡੀਓ ਵੇਖੀ ਸੀ ਉਹਨਾਂ ਦੇ ਨਾਲ ਦੇ ਬੰਦੇ ਦੀ ਇੱਕ ਬੰਦੇ ਨੇ ਵੀਡੀਓ ਪਾਈ ਆ ਹੋਰ ਤਾਂ ਕੁਝ ਜਿਹੜਾ ਬੋਲਿਆ ਨਹੀਂ ਭਾਨੇ ਦੇ ਹੱਕ ਵਿੱਚ ਪਰ ਮੈਂ ਬੇਨਤੀ ਕਰਨੀ ਚਾਹੁੰਦਾ ਮੈਂ ਅਖੀ 22 ਮੈਨੂੰ ਹੁਸ਼ਿਆਰਪੁਰ ਤੋਂ ਫੋਨ ਆਇਆ ਅੱਜ ਸਵੇਰੇ ਕਹਿੰਦਾ ਬਾਈ ਜੀ ਸਾਡੇ ਇਲਾਕੇ ਦੇ 20 ਬੰਦਿਆਂ ਦੇ ਪੈਸੇ ਮੁੜੇ ਨੇ ਕੇਵਲ ਭਾਨੇ ਸਿੱਧੂ ਕਰਕੇ ਮੈਂ ਉਸ ਬੰਦੇ ਦਾ ਨਾਮ ਹੀ ਲੈ ਸਕਦਾ ਕੱਲੇ ਭਾਨੇ ਦਾ ਨਾਂ ਲੈ ਕੇ ਮੋੜਤੇ ਪੈਸੇ ਉਹਨਾਂ ਨੇ ਵੀ ਭਾਨਾ ਸਿੱਧੂ ਆਊਗਾ ਉਹ ਮੇਰੀ ਬੇਨਤੀ ਆ ਸਰਕਾਰਾਂ ਨੂੰ ਵੀ ਜਿਹੜਾ ਬੰਦਾ ਕਿਸੇ ਦਾ 10 ਲੱਖ ਦਿਵਾ ਗਿਆ ਕਿਸੇ ਦਾ 20 ਲੱਖ ਦਿਵਾ ਗਿਆ ਉਹਦੇ ਕੋਲੋਂ ਤਾਂ ਉਹਨਾਂ ਨੇ 10000 20000 50000 ਲਿਆ ਨੇ ਘਰੇ ਆਪਣੇ ਪੱਲਿਓ ਚਾਹ ਪਾਣੀ ਤੇ ਲੰਗਰ ਘਰੇ ਬਣਾ ਬਣਾ ਕੇ ਸ਼ਿਕਾਉਂਦਾ ਪਿਆ ਤੇ 10000 ਰੁਪਏ ਇੱਕ ਬੀਬੀ ਨੂੰ ਕਹੂੰਗਾ ਜਿਹਨੇ ਲੱਖਾਂ ਦੀ ਠੱਗੀ ਮਾਰੀ ਐ 10000 ਰੁਪਏ ਕਹੂੰਗਾ ਨਹੀਂ ਤੇ ਉਹ 10000 ਰੁਪਏ ਜਿਹੜਾ ਹੈ ਮੈਨੂੰ ਦੇ ਦੇ ਤੇ ਮੈਂ ਧਰਨਾ ਚੱਕ ਲੂੰਗਾ ਸਰਕਾਰ ਨੂੰ ਵੀ ਪਤਾ ਹੈ ਤੇ ਪ੍ਰਸ਼ਾਸਨ ਨੂੰ ਵੀ ਪਤਾ ਸਚਾਈ ਕੀ ਆ ਸਭ ਨੂੰ ਪਤਾ ਸਚਾਈ ਕੀ ਆ ਪਰ ਗੱਲ ਕੀ ਆ ਵੀ ਨਾ ਜੀ ਨਾ ਇਦਾਂ ਪ੍ਰਸ਼ਾਸਨ ਦਾ ਕੰਮ ਦਾ ਪੁਲਿਸ ਦਾ ਕੰਮ ਭਾਨੇ ਦੀ ਭਾਨੇ ਦੀ ਜ਼ਿੰਮੇਵਾਰੀ ਥੋੜੀ ਆ ਲੋਕਾਂ ਦੇ ਪੈਸੇ ਦਿਵਾਣਾ ਇਹ ਤਾਂ ਸਾਡਾ ਕੰਮ ਐ ਐਮਐਲ ਕਹਿੰਦੇ ਸਾਡਾ ਕੰਮ ਆ ਅਸੀਂ ਚੁਣੇ ਹੋਏ ਨੁਮਾਇੰਦੇ ਆ ਅਸੀਂ ਚੁਣੇ ਹੋਏ ਮੰਤਰੀ ਆ ਇਹ ਤਾਂ ਸਾਡਾ ਕੰਮ ਐ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨਾ ਪਰ ਜੇ ਇਹੀ ਹਾਲਾਤ ਰਹੇ ਇੱਤਾ ਹੀ ਕਰੀ ਗਏ ਕੋਈ ਗੱਲ ਨਹੀਂ ਕਿੰਨਾ ਕਸਮਾ 2 ਸਾਲ 2.5 ਸਾਲ ਹੋ ਗਏ ਸਰਕਾਰ ਨੂੰ 2.5 ਸਾਲ ਗਾਂ ਹੋਰ ਤੇ ਇਸ ਤੱਕ ਦੇ ਤਾਂ ਕੁਝ ਨਹੀਂ ਨਾ ਇਹ ਤਾਂ ਕੋਈ ਨਹੀਂ ਜ਼ੇਲਾ ਤਾਂ ਆਉਂਦੀਆਂ ਨੇ ਜਾਂਦੀਆਂ ਨੇ ਬੰਦਾ ਆਂਦਾ ਜਾਂਦਾ ਇਹ ਤਾਂ ਕੋਈ ਨਵੀਂ ਗੱਲ ਤਾਂ ਹੈ ਨਹੀਂ ਪਰ ਜਿਹੜਾ ਬੰਦਾ ਸਮਾਜ ਵਾਸਤੇ ਲੋਕਾਂ ਵਾਸਤੇ ਗਰੀਬਾਂ ਵਾਸਤੇ ਕੰਮ ਕਰ ਰਿਹਾ ਕਰ ਲੈਂਦੋਂ ਕਿਹੜਾ ਕਿਸ ਦਾ ਘਰ ਪੱਟਦਾ ਉਹਨੇ ਕਿਹੜਾ ਕਿਸ ਦਾ ਨਸ਼ਾ ਵੇਚਦਾ ਉਹਦੇ ਝੋਟਾ ਬਠਿੰਡੇ ਵਾਲਾ ਵਿਚਾਰਾ ਉਹ ਆ ਉਹਨੂੰ ਉਹ ਪਿੰਡ ਆਪਣੇ ਜਾ ਕੇ ਲੜਦਾ ਫਿਰਦਾ ਕਾਹਦੇ ਵਾਸਤੇ ਲੜਦਾ ਫਿਰਦਾ ਵੀ ਲੋਕਾਂ ਦੇ ਪੁੱਤ ਨਾ ਮਰਨ ਤਾਂ ਲੜਦਾ ਫਿਰਦਾ ਵੀ ਮਾਵਾਂ ਦੀਆਂ ਜਿਨ੍ਹਾਂ ਕੁੱਖਾਂ ਨੇ ਉਹ ਸੁਨੀਆਂ ਨਾ ਹੋ ਜਾਣ ਤਾਂ ਲੜਦਾ ਫਿਰਦਾ ਕੀ ਲੈਣਾ ਉਹਨੇ ਤੁਹਾਡੀਆਂ ਲੜਾਈਆਂ ਤੋਂ ਯਾਰ ਜਾਂ ਕੀ ਲੈਣਾ ਭਾਂਦੇ ਸਿੱਧੂ ਨੇ ਤੁਹਾਡੇ ਨਾਲ ਕੇਸਾ ਜੋ ਤੁਹਾਡੇ ਹੱਕਾਂ ਵਾਸਤੇ ਖੜਦਾar ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਵੀ ਇਹਨੂੰ ਖਿਗਾਰ ਦੇ ਗੱਲ ਚੰਡੀਗੜ੍ਹ ਦੀ ਆ ਪਰ ਚੱਲ ਲੁਧਿਆਣ ਮਤਲਬ ਪੁਲਿਸ ਲੁਧਿਆਣੇ ਦੀ ਆ ਸਮਝ ਤੋਂ ਪਰੇ ਆ ਪਰ ਹੱਥ ਜੋੜ ਬੇਨਤੀ ਆ ਵੀ ਨਾਂ ਤੰਗ ਕਰੋ ਸاسي ਵੀ ਬਥੇਰਾ ਆ ਕੇਸ ਇੱਕ ਹੁੰਦਾ ਜਦੋਂ ਫੜ ਲਿਆ ਜਾਂਦਾ ਚਾਰ ਚਾਰ ਪਰਚੇ ਪੈ ਜਾਂਦੇ ਨੇ ਇੱਕੋ ਰਾਤ ਚ ਚਾਰ ਪਰਚੇ ਕੋਈ ਇੱਧਰੋਂ ਕੋਈ ਇੱਧਰ ਤੇ ਬੇਨਤੀ ਆ ਨਾ ਕਰੋ ਇਦਾਂ ਜੇ ਕੋਈ ਪੰਜਾਬ ਪੰਜਾਬੀਤ ਵਾਸਤੇ ਕੰਮ ਕਰਦਾ ਵਾ ਨੁਕਸਾਨ ਕਿਹਦਾ ਕਰ ਪ੍ਰਸ਼ਾਸਨ ਮੈਨੂੰ ਨੁਕਸਾਨ ਕੀਤਾ ਉਹਨੇ ਕੋਈ ਜਾਂ ਸਰਕਾਰ ਦਾ ਕੋਈ ਨੁਕਸਾਨ ਕਰਤਾ ਉਹਨੇ ਇਸ ਕਰਕੇ ਬੇਨਤੀ ਕੋਈ ਕੰਮ ਕਰਦਾ ਵਾ ਆਪਣੇ ਘਰੇ ਵਾ ਕਿ ਤੈਨੂੰ ਕਰੀ ਜਾਣ ਦੇ ਕੋ ਲੋਕਾਂ ਦੇ ਦੁੱਖ ਤਕਲੀਫ ਹੱਲ ਹੁੰਦੇ ਬਿਨ ਤੇ ਹੋਣ ਦਿਓ ਸੋ ਮੇਰੀ ਬੇਨਤੀ ਆ ਸਾਰੇ ਭੈਣਾ ਭਰਾਵਾਂ ਨੂੰ ਪੰਦੇ ਸਿੱਧੂ ਕੋਈ ਉਹਦੇ ਹੋਰ ਪਿਛਲੇ ਕੰਮ ਜੋ ਵੀ ਨੇ ਮੇਰੀ ਕਿਸੇ ਕੰਮ ਤੇ ਸਹਿਮਤੀ ਨਹੀਂ ਹੋ ਸਕਦੀ ਉਹ ਵਕਰਾ ਵਿਸ਼ਾ ਹੋਊਗਾ ਪਰ ਜਿਹੜਾ ਕੰਮ ਉਹ ਚੰਗਾ ਕਰ ਰਿਹਾ ਅਸੀਂ ਨਾਲ ਖੜੇ ਹਾਂ ਸਦਾ ਨਾਲ ਸਾਡੇ ਖੜੇ ਰਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ